ਹਾਂ ਮੈਡਮ ਜੀ, ਆਪਾਂ ਗੱਲ ਕਰੀਏ ਜੇ ਮਲੇਰਕੋਟਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਲੇਰਕੋਟਲੇ ਦੀ ਧਰਤੀ ਉੱਤੇ ਤੁਹਾਡੇ ਵੱਲੋਂ ਇਹ ਪ੍ਰੋਗਰਾਮ ਰੱਖਿਆ, ਕੀ ਕਹਿਣਾ ਚਾਹੋਗੇ?
रमज़ान शरीफ का मुबारक महीना है, मुक़द्दस महीना है, हर कोई रोज़ा अफ्तारी करवाता है। हमने भी अपने बहन बुलाया है और सभी लोग आए हैं, तशरीफ़ लाए हैं सभी, तो सभी का बहुत बहुत शुक्रिया। और दुआ है ये कि जितने लोग भी यहाँ आए हैं तो अल्लाह मियाँ हर किसी की दुआ को कबूल करे, सबके घरों में रहमत हो, बरकत हो और सबकी जायज़ दुआओं को कबूल कर फरमाए, मग़फ़िरत फरमाए सबकी। और इख्तिताम पर है ये महीना, तो इसलिए सबके लिए दुआ गो हैं कि अल्लाह करे हर दिन रमज़ान की तरह पुररौनक हो, ईद की खुशियों की तरह खुशहाली हो यहाँ, यही शहर के लिए अमन अमान हो, भाईचारा हो, प्यार मोहब्बत आपस में हमेशा कायम रहे।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ, ਅੱਜ 21ਵਾਂ ਦਿਨ ਹੈ, roza ਅਫਤਾਰੀ ਦਾ ਪ੍ਰੋਗਰਾਮ ਜੋ ਰੱਖਿਆ ਗਿਆ ਹੈ ਆਪਣੇ modeltown ਦੇ ਵਿੱਚ।
ਸਾਰੇ muslim ਭਾਈਚਾਰੇ ਨੂੰ ਰਮਜ਼ਾਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੋ ਜਿਹੜਾ ਅੱਜ 21ਵਾਂ roza ਹੈ, ਇਹ ਅੱਜ ਅਸੀਂ roza ਅਫਤਾਰੀ alamhouse ਵਿਖੇ ਕਰਵਾਈ ਹੈ। ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ, ਹਿੱਸਿਆਂ ਵਿੱਚ ਹਰ ਰੋਜ਼ ਹੀ ਤਕਰੀਬਨ roza ਅਫਤਾਰ ਹੁੰਦੀ ਹੈ ਤੇ ਅੱਜ ਸਾਨੂੰ ਪਰਮਾਤਮਾ ਵੱਲੋਂ ਸੁਭਾਗਾ ਸਮਾਂ ਮਿਲਿਆ ਕਿ ਅੱਜ alamhouse ਵਿਖੇ roza ਅਫਤਾਰੀ ਕੀਤੀ ਗਈ ਹੈ ਤੇ ਅਸੀਂ ਸਾਰੇ ਭਰਾਵਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਜਿਨ੍ਹਾਂ ਨੇ ਆ ਕੇ ਸਾਡੇ ਘਰ ਦੀ ਰੌਣਕ ਵਧਾਈ ਹੈ ਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਸਾਡੇ ਨਿੱਘੇ ਸੱਦੇ ਤੇ ਇਹ ਅੱਜ roza ਅਫਤਾਰ ਕਰਨ ਵਾਸਤੇ ਇੱਥੇ ਪਹੁੰਚੇ ਨੇ। ਦੇਖੋ, ਜਦੋਂ ਆਪਾਂ ਲਗਾਤਾਰ ਖਾਂਦੇ ਖਾਂਦੇ ਰਹਿੰਦੇ ਹਾਂ ਤੇ ਆਪਣੇ ਇਸ ਤਰ੍ਹਾਂ ਦੇ ਸੈੱਲ ਪੈਦਾ ਹੋ ਜਾਂਦੇ ਨੇ ਜਿਹੜੇ ਕਿ ਸਾਡੇ ਲਈ ਸਿਹਤ ਲਈ ਹਾਨੀਕਾਰਕ ਹੁੰਦੇ ਨੇ। ਪਰ ਜਦੋਂ ਅਸੀਂ ਆਪਣੀ ਕਿਸੇ ਵੀ ਚੀਜ਼ ਨੂੰ ਕੋਈ ਵਿਸ਼ਰਾਮ ਦਿੰਦੇ ਹਾਂ ਤਾਂ ਉਸੇ ਤਹਿਤ ਹੀ ਜਦੋਂ roza ਰੱਖਿਆ ਜਾਂਦਾ ਹੈ ਤੇ ਸਰੀਰ ਨੂੰ ਵਿਸ਼ਰਾਮ ਮਿਲਦਾ ਹੈ ਤੇ ਉਹਦੇ ਨਾਲ ਜਿਹੜੇ ਸਾਡੇ ਮਾੜੇ ਸੈੱਲ ਹੁੰਦੇ ਨੇ ਸਰੀਰ 'ਚ ਪੈਦਾ ਹੋਏ ਹੁੰਦੇ ਤੇ ਦੂਸਰੇ ਜਿਹੜੇ ਸੈੱਲ ਨੇ ਉਹਨਾਂ ਨੂੰ ਵਧੀਆ ਜਿਹੜੇ ਚੰਗੇ ਸੈੱਲ ਨੇ ਸਾਡੇ ਸਿਹਤ ਲਈ ਵਧੀਆ ਨੇ, ਉਹ ਮਾੜੇ ਸੈੱਲਾਂ ਨੂੰ ਖਾ ਲੈਂਦੇ ਨੇ ਜਦੋਂ ਸਾਡਾ ਸਰੀਰ ਭੁੱਖਿਆਂ 'ਚ ਰਹਿੰਦਾ। ਇਸ ਕਰਕੇ ਇਹਦਾ ਮੈਡੀਕਲੀ ਤੌਰ 'ਤੇ ਵੀ ਬਹੁਤ ਵਧੀਆ ਇਫੈਕਟ ਪੈਂਦਾ ਹੈ ਲੋਕਾਂ 'ਤੇ। ਜਿਹੜੇ ਦੂਸਰੇ ਧਰਮਾਂ ਦੇ ਲੋਕਾਂ ਨੂੰ ਇਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਇਹ roza ਕਿਉਂ ਰੱਖਿਆ ਜਾਂਦਾ। ਇਹ ਇੱਕ ਦੂਸਰੇ ਨਾਲ ਮਿਲ ਕੇ ਜੇ ਆਪਾਂ ਇੱਕ ਦੂਸਰੇ ਨੂੰ ਸਮਝਾਂਗੇ, ਜੇ ਇਕੱਠੇ ਬੈਠਾਂਗੇ, ਆਪਾਂ ਨੂੰ ਪਤਾ ਲੱਗੂਗਾ।
Thank you.
ਮੇਰਾ ਨਾਮ ਬਘੇਲ ਸਿੰਘ ਚੁੰਬਰ ਜੀ।
ਜੀ ਬਘੇਲ ਸਿੰਘ ਜੀ, ਕੀ ਕਹੋਗੇ, ਅੱਜ roza ਅਫਤਾਰੀ ਪ੍ਰੋਗਰਾਮ ਤੇ ਤੁਸੀਂ ਆਏ ਹੋ, ਕਿਵੇਂ ਮੈਂ
ਦੇਖੋ, ਬਹੁਤ ਅੱਛੀ ਗੱਲ ਹੈ, ਇਹ ਭਾਈਚਾਰਕ ਸਾਂਝ ਨੂੰ ਬੜਾਵਾ ਦਿੰਦੀ ਹੈ ਇਹ ਚੀਜ਼। ਜਿਸ ਤਰ੍ਹਾਂ ਹਿੰਦੂ, muslim, ਸਿੱਖ ਸਾਰੇ ਹੀ ਇੱਥੇ ਬੁਲਾਏ ਜਾਂਦੇ ਨੇ ਤੇ ਕਾਫੀ ਲੰਬੇ ਸਮੇਂ ਤੋਂ ਅਸੀਂ ਆਉਂਦੇ ਹਾਂ ਉਰੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ roza ਅਫਤਾਰੀ ਦਾ ਜੋ ਪ੍ਰੋਗਰਾਮ ਹੈ, ਇਹਨੂੰ ਬੜਾਵਾ ਮਿਲਿਆ ਹੈ, ਕਿਉਂਕਿ ਆਪਣਾ ਜਿਹੜਾ ਸ਼ਹਿਰ ਹੈ malerkotla, ਇਹ ਭਾਈਚਾਰਕ ਸਾਂਝ ਤੋਂ ਮੰਨਿਆ ਜਾਂਦਾ ਹੈ ਸ਼ੁਰੂ ਤੋਂ ਹੀ। ਦੇਖੋ, ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਕਰਨੀ ਚਾਹੀਦੀ ਵੀ ਆਪਾਂ ਜਿਹੜੀ ਭਾਈਚਾਰਕ ਸਾਂਝ ਹੈ, ਹਮੇਸ਼ਾ ਹੀ ਬਣਾ ਕੇ ਰੱਖਣੀ ਚਾਹੀਦੀ ਹੈ। ਜੇ ਆਪਣੇ 'ਚ ਭਾਈਚਾਰਕ ਸਾਂਝ ਹੈ ਤਾਂ ਆਪਾਂ ਇੱਕ ਬਹੁਤ ਵਧੀਆ ਇਨਸਾਨ ਹੈ। ਜੇ ਅਸੀਂ ਆਪਦੇ ਮਜ਼ਹਬ ਦੇ ਦੂਸਰੇ ਮਜ਼ਹਬ ਦੀ ਇੱਜ਼ਤ ਨਹੀਂ ਕਰਦੇ ਤਾਂ ਅਸੀਂ ਆਪਦੇ ਧਰਮ ਦੇ ਵੀ ਪੱਕੇ ਨਹੀਂ ਹੋ ਸਕਦੇ।
Thank you.